ਹੈਲੋ ਗਾਇਸ, ਆਪ ਸਭੀ ਦਾ ਸਵਾਗਤ ਹੈ ਆਪਣੇ ਅੱਜ ਦੇ ਨਵੇਂ ਬਲੌਗ ਦੇ ਵਿੱਚ। ਤੇ ਗਾਇਸ, ਅੱਜ ਆਪਾਂ ਟਰੈਕਟਰ ਲੈ ਕੇ ਚੱਲਦੇ ਹਾਂ ਫਿਲਹਾਲ ਆਪਾਂ ਖੇਤ। ਤੇ ਸਾਰਿਆਂ ਤੋਂ ਪਹਿਲਾਂ ਵਿਊ ਚੈੱਕ ਕਰੋ ਯਾਰ, ਕਿੰਨੀ ਠੰਡੀ ਠੰਡੀ ਹਵਾ ਚੱਲੀ ਜਾਂਦੀ ਹੈ ਨਾ, ਮੌਸਮ ਵੀ ਵਧੀਆ ਹੋਇਆ ਪਿਆ। ਹੁਣ ਦਸ ਬਾਰਾਂ ਦਿਨ ਹੋ ਗਏ ਮੌਸਮ ਪੂਰਾ ਘੈਂਟ ਹੋਇਆ ਪਿਆ, ਵਧੀਆ ਹੋਇਆ ਪਿਆ, ਮੀਂਹ ਪਈ ਜਾਂਦਾ। ਤੇ ਟਰੈਕਟਰ ਬਾਰੇ ਕੱਢ ਲਿਆ ਦੇਖੋ। ਤੇ ਆਪਾਂ ਫਿਲਹਾਲ ਹੁਣ ਇਹ 'ਚ ਤੇਲ ਪਾ ਲਈਏ ਟਰੈਕਟਰ 'ਚ। ਤੇ ਸਲੈਂਸਰ ਆਪਾਂ ਦੁਬਾਰੇ ਕੱਸਤਾ ਸੀ, ਅੱਜ ਫੇਰ ਖੋਲ ਦਾਂਗੇ। ਤੇ ਆਪਾਂ ਫਿਲਹਾਲ ਆਪਣਾ ਮੰਡੀ 'ਚ ਜਾਣਾ ਸੀ ਤੇ ਮੀਂਹ ਬਹੁਤ ਜ਼ਿਆਦਾ ਪਈ ਜਾਂਦੀ, ਤਾਂ ਕਰਕੇ ਆਪਾਂ ਸਲੈਂਸਰ ਖੋਲ੍ਹਤਾ ਸੀ। ਤੇ ਕੀਪ ਆਪਣੀ ਇੱਥੇ ਹੀ ਪਈ ਆ। ਤੇ ਪਹਿਲਾਂ ਆਪਾਂ ਕੀਪ ਸਾਫ਼ ਕਰਕੇ ਆਪਾਂ ਤੇਲ ਪਾ ਲਈਏ ਆਪਣੇ ਟਰੈਕਟਰ 'ਚ, ਫੇਰ ਆਪਾਂ ਚੱਲਦੇ ਹਾਂ ਖੇਤ। ਤੇ ਗਾਇਸ ਆਪਣੇ ਤੇ ਗਾਇਸ ਆਪਣੇ ਟਰੈਕਟਰ 'ਤੇ ਤੇਲ ਥੋੜ੍ਹਾ ਹੀ ਹੋਊਗਾ, ਪੰਦਰਾਂ ਵੀਹ ਲੀਟਰ ਤੇਲ ਹੋਊ ਇਹ 'ਚ ਗਾਇਸ। ਤੇ ਪੰਦਰਾਂ ਵੀਹ ਲੀਟਰ ਆਪਾਂ ਪੰਜ ਛੇ ਲੀਟਰ ਹੋਰ ਲਿਆਏ। ਉਹਨਾਂ ਦਾ ਸਲੈਂਸਰ ਖੋਲ੍ਹ ਦਈਏ, ਸਲੈਂਸਰ ਖੋਲ੍ਹ ਕੇ ਫਿਰ ਆਪਾਂ ਚੱਲਦੇ ਹਾਂ। ਤੁਹਾਨੂੰ ਉਹਦੇ ਪਿਛਲੇ ਬਲੌਗ 'ਚ ਆਪਾਂ ਭੱਠੀ ਦਿਖਾਈ ਸੀ, ਤੇ ਇਹਦੇ ਨਾਲ ਇੱਥੋਂ ਥੋੜ੍ਹੀ ਜਿਹੀ ਭੱਠੀ ਜਿਹੜੀ ਆਪਣਾ ਸਲੈਂਸਰ ਨਹੀਂ, ਭੱਠੀ ਦਾ ਵੀ ਥੋੜ੍ਹਾ ਜਿਹਾ ਨੁਕਸ ਦਿੱਤਾ ਇੱਥੋਂ ਭੱਠੀ ਆ ਦੇਖੋ ਸਾਰੀ ਕਾਲੀ ਹੋਈ ਪਈ ਆ। ਤੇ ਭੱਠੀ ਦਾ ਆਪਾਂ ਕੰਮ ਕਰਾਂਗੇ ਤੇ ਹੌਲੀ ਹੌਲੀ ਕਰਾਂਗੇ ਲੋਟ ਭੱਠੀ ਨੂੰ ਵੀ ਆਪਾਂ। ਤੇ ਫਿਲਹਾਲ ਹੁਣ ਫਿਲਹਾਲ ਸਲੈਂਸਰ ਖੋਲ੍ਹ ਦਈਏ, ਬਲੌਗ ਆਪਾਂ ਬਾਹਲਾ ਜ਼ਿਆਦਾ ਲੰਮਾ ਨਹੀਂ ਕਰਦੇ, ਕਿਉਂਕਿ ਵਿਊ ਦੇਖੋ ਯਾਰ, ਮੌਸਮ ਮੀਂਹ ਦਾ ਮੌਸਮ ਹੋਇਆ ਪਿਆ ਸਾਰੇ ਕਿਤੇ, ਤੇ ਖੇਤ ਵੀ ਜਾਣਾ ਆਪਾਂ। ਤੇ ਫਿਲਹਾਲ ਇਹਦਾ ਸਲੈਂਸਰ ਖੋਲ੍ਹਦੇ ਹਾਂ ਆਪਾਂ, ਸਲੈਂਸਰ ਖੋਲ੍ਹ ਕੇ ਤੁਹਾਨੂੰ ਦਿਖਾਉਣੇ ਆ। ਤੇ ਸਲੈਂਸਰ ਆਪਾਂ ਫਿਲਹਾਲ ਤਾਂ ਆਪਾਂ ਸਲੈਂਸਰ ਖੋਲ੍ਹਤਾ, ਤੇ ਹੁਣ ਆਪਾਂ ਚੱਲਦੇ ਹਾਂ ਆਪਾਂ ਖੇਤ ਨੂੰ। ਫਿਲਹਾਲ ਕੱਪੜਾ ਮਾਰ ਲਈ ਥੋੜ੍ਹਾ ਜਿਹਾ ਲਾਈਟ ਪਾਈ ਤੀ। ਤੇ ਆਹ ਆਪਣੀਆਂ ਲਾਈਟਾਂ ਵੀ ਉਹ ਹੋਈਆਂ ਪਈਆਂ ਸੀ, ਲਾਈਟਾਂ ਆਪਾਂ ਬਦਲਤੀਆਂ ਸੀ ਆਪਾਂ ਇਹਦੀਆਂ। ਤੇ ਚੱਲਦੇ ਹਾਂ ਆਪਾਂ ਹੁਣ ਖੇਤ। ਤੇ ਅੱਜ ਆਪਣੇ ਖੇਤ ਵੀ ਕੋਈ ਨਹੀਂ ਹੈਗਾ। ਤੇ ਲਾਈਟਾਂ ਤੁਹਾਨੂੰ ਲਾਈਟ ਪਿਛਲੇ ਲਾਈਟਾਂ ਦਿਖਾਉਣਾ ਗਾਇਸ, ਆਪਾਂ ਲਾਈਟਾਂ ਨਾ ਤੋੜ ਕੇ ਸਿੱਟ ਲਈਆਂ, ਆਹ ਦੇਖੋ। ਤੇ ਆਹ ਲਾਈਟਾਂ ਲੱਗੀਆਂ ਹੋਈਆਂ ਸੀ ਪਹਿਲਾਂ ਆਪਣੇ ਟਰੈਕਟਰ ਤੇ, ਚੱਲਦੀਆਂ ਤਾਂ ਵੀ ਐਸੇ ਹੁਣ ਵੀ ਆ ਇਹ। ਤੇ ਜਿਹੜੀ ਇਹਦੀ ਆਹ ਪੱਤੀ, ਉਹ ਪੱਤੀ ਤਾਂ ਕਰਕੇ ਮੂਹਰੋਂ ਖਰਾਬ, ਪੱਤੀ ਜਿਹੜੀ ਖੜਦੀ ਨਹੀਂ ਸੀ ਵੀ। ਫਿਲਹਾਲ ਚੱਲਦੀਆਂ ਤਾਂ ਹੁਣ ਵੀ ਆ ਇਹ। ਤੇ ਆਪਾਂ ਮੋਟਰਸਾਈਕਲ ਤੇ ਲਾ ਦਾਂਗੇ ਆਪਣੇ ਘਰੇ। ਆਪਾਂ ਚੱਲਦੇ ਹਾਂ ਫਿਲਹਾਲ ਟਰੈਕਟਰ ਸਟਾਰਟ ਕਰ ਲਈਏ, ਧੂੰਆਂ ਦੇਖਦੇ ਹਾਂ ਆਪਾਂ ਅੱਜ ਟਰੈਕਟਰ ਆਪਣਾ ਕਿੰਨਾ ਕੁ ਮਾਰਦਾ, ਕਿਉਂਕਿ ਦੋ ਦਿਨ ਤਿੰਨ ਦਿਨ ਹੋ ਗਏ ਖੜੇ ਨੂੰ ਤੇ ਮੀਂਹ ਵੀ ਪਈ ਗਿਆ।
ਤੇ ਗਾਇਸ ਆਪਾਂ ਚੱਲਦੇ ਆ, ਤੇ ਕਿਉਂਕਿ ਨਾ ਆਪਣਾ ਟਰੈਕਟਰ ਗਾਇਸ ਚਾਰ ਪੰਜ ਦਿਨ ਬੰਦ ਰਿਹਾ, ਬੰਦ ਕਰਕੇ ਤਾਂ ਕਰਕੇ ਸੈਲਫ ਚੱਕਣੋਂ ਹਟ ਗਿਆ। ਤੇ ਤੁਹਾਨੂੰ ਟਰੈਕਟਰ ਦੀ ਆਵਾਜ਼ ਸੁਣਾਉਣਾ ਫਿਲਹਾਲ ਮੈਂ। ਤੇ ਆਵਾਜ਼ ਦੇਖੋ ਆਈ ਟਰੈਕਟਰ ਦੀ ਕਿੰਨੀ ਘੈਂਟ, ਬੜੀ ਪਿਆਰੀ ਹੋਈ ਪਈ ਆਵਾਜ਼। ਦੇਖੋ ਯਾਰ, ਆਵਾਜ਼ ਪੂਰੀ ਘੈਂਟ ਆਵਾਜ਼ ਹੋਈ ਪਈ ਗਾਇਸ। ਤੇ ਪਿਛਲੇ ਬਲੌਗ 'ਚ ਆਪਾਂ ਦੇਖਿਆ ਉਹ ਆਪਣਾ ਟਰੈਕਟਰ ਇੱਧਰ ਟੋਏ 'ਚ ਫਸ ਗਿਆ ਸੀ। ਤੇ ਫਿਲਹਾਲ ਆਪਾਂ ਗੇਅਰ ਛੋਟਾ ਕਰ ਲਈਏ, ਫਿਰ ਆਵਾਜ਼ ਦਾ ਵੱਧ ਨਜ਼ਾਰਾ ਆਊ। ਤੇ ਚੱਲਦੇ ਆ ਗਾਇਸ ਆਪਾਂ ਫਿਲਹਾਲ ਖੇਤ ਤੇ। ਤੇ ਬਾਅਦ ਚੈੱਕ ਕਰੋ ਗਾਇਸ ਪਹਿਲਾਂ ਟਰੈਕਟਰ ਦੀ ਸਾਰਿਆਂ ਤੋਂ ਪਹਿਲਾਂ। ਆਵਾਜ਼ ਵੀ ਪੂਰੀ ਘੈਂਟ ਹੋ ਗਈ ਨਾ ਗਾਇਸ, ਟਰੰਪ ਮਾਰਦਾ ਟੂੰ ਟੂੰ ਟੂੰ। ਤੇ ਆਪਾਂ ਇਹਨੇ ਜਾਲੀ ਵਾਲਾ ਸਲੈਂਸਰ ਲਵਾ ਦਾਂਗੇ ਗਾਇਸ ਥੋੜੇ ਟਾਈਮ ਨੂੰ। ਤੇ ਇੱਕ ਸਲੈਂਸਰ ਆਪਣੇ ਕੋਲੇ ਪਿਆ ਗਾ ਘਰੇ, ਤੇ ਉਹ ਮੰਨ ਕੇ ਜਿਹੜਾ ਜੌਂਡੀ ਯਾਰ ਦਾ, ਉਹ ਜੌਂਡੀ ਯਾਰ ਵਾਲਾ, ਤੇ ਉਹਦਾ ਆਪਾਂ ਨੂੰ ਮੰਨ ਕੇ ਚਲੋ ਛੇ ਕੁ ਸੌ ਰੁਪਏ 'ਚ ਮਿਲ ਗਿਆ ਸੀ। ਆਪਾਂ ਤੇ ਜਾਲੀ ਵਾਲਾ ਸਲੈਂਸਰ ਲਵਾਵਾਂਗੇ, ਉਹਦੇ ਨਾਲ ਥੋੜ੍ਹੀ ਜਿਹੀ ਇੰਨੀ ਲੁੱਕ ਨਹੀਂ ਬਣਦੀ ਹੈਗੀ, ਤੇ ਜਾਲੀ ਵਾਲਾ ਸਲੈਂਸਰ ਨਾਲ ਬਾਹਲੀ ਜ਼ਿਆਦਾ ਲੁੱਕ ਬਣਦੀ ਆ। ਤੇ ਆਪਾਂ ਫਿਲਹਾਲ ਉਹ ਲਵਾਵਾਂਗੇ। ਤੇ ਫਿਲਹਾਲ ਆਪਾਂ ਚੱਲਦੇ ਹਾਂ ਖੇਤ, ਜਾ ਕੇ ਦਿਖਾਉਣੇ ਆ ਤੁਹਾਨੂੰ ਵਿਊ ਅੱਜ ਦਾ ਤੇ ਪਾਣੀ ਦੇਖਾਂਗੇ। ਤੇ ਅੱਜ ਆਪਾਂ ਆ ਗਏ ਤੇ ਖੇਤ ਆਪਾਂ ਗਏ ਨਹੀਂ ਕਿਉਂਕਿ ਵਿਊ ਮੌਸਮ ਬਹੁਤ ਖਰਾਬ ਹੋਇਆ ਪਿਆ ਸੀ, ਤਾਂ ਕਰਕੇ ਆਪਾਂ ਖੇਤ ਗਏ ਨਹੀਂ ਅੱਜ। ਤੇ ਫਿਲਹਾਲ ਆਪਾਂ ਨੂੰ ਫੋਨ ਵੀ ਆ ਗਿਆ ਸੀ ਡੈਡੀ ਦਾ ਤੇ ਕਹਿੰਦਾ ਅੱਜ ਰਹਿਣ ਦਿਓ ਖੇਤ ਆਉਣ ਨੂੰ, ਕਿਉਂਕਿ ਆਪਾਂ ਥੋੜ੍ਹਾ ਜਿਹਾ ਥੋੜ੍ਹਾ ਜਿਹਾ ਆਪਣਾ ਵਾਹਣ ਸੀ ਵਾਹੁਣ ਵਾਲਾ, ਉਹ ਵਾਹੁਣਾ ਸੀ ਆਪਾਂ, ਤਾਂ ਕਰਕੇ ਆਪਾਂ ਗਏ ਨਹੀਂ। ਤੇ ਫਿਲਹਾਲ ਆਪਾਂ ਵੀ ਆਪਾਂ ਜੇ ਗੇੜਾ ਮਾਰਿਆ ਇੱਕ ਤੇ ਸਲੈਂਸਰ ਤੁਹਾਨੂੰ ਦਿਖਾਤਾ ਸਲੈਂਸਰ ਖੋਲ੍ਹ ਕੇ। ਤੇ ਰੇਸ ਤਾਂ ਆਪਾਂ ਹੱਥ ਵਾਲੀ ਰੇਸ ਦੀ ਜਮੀ ਨਹੀਂ ਕਰੀ ਗਾਇਸ, ਨਾ ਹੱਥ ਵਾਲੀ ਰੇਸ ਕਰੀ ਆ, ਨਾ ਪੈਰ ਵਾਲੀ ਰੇਸ ਕਰੀ ਆ। ਤੇ ਲਿੰਕ ਆਪ ਇਹਦੀ ਚੱਕ ਲਈ ਸੀ ਤੇ ਲਿਫਟ, ਕਿਉਂਕਿ ਲਿੰਕਾਂ ਨਾਲ ਜਿਹੜਾ ਲਿੰਕਾਂ ਬਈ ਮੰਨ ਕੇ ਜੇ ਥੱਲੇ ਰਹਿੰਦੀ ਹੈ ਲਿੰਕ ਇਹਦੀ, ਜੇ ਥੱਲੇ ਲਿੰਕ ਸਿੱਟੀ ਹੁੰਦੀ ਜਮੀ ਇਹਦੀ ਤਾਂ ਉਹ ਹੁੰਦਾ ਵੀ ਬੁੜਕ। ਤੇ ਤੁਹਾਨੂੰ ਮੈਂ ਦਿਖਾਉਣਾ, ਨਾ ਤਾਂ ਆਪਾਂ ਰੇਸ ਕੀਤੀ ਇਹਦੀ ਪੈਰ ਵਾਲੀ, ਨਾ ਆਪਾਂ ਕੀਤੀ ਹੱਥ ਵਾਲੀ। ਤੇ ਜਿਹੜੀ ਆਹ ਚੀਜ਼ ਆਹ ਚੀਜ਼ 'ਤੇ ਆਪਾਂ ਲੱਤ ਲਾ ਲੈਂਦੇ ਹਾਂ, ਕਿਉਂ ਇੱਦਾਂ ਲੱਤ ਲੱਗ ਗਈ ਸਾਰੀ ਰੇਸ ਨਾ ਪਰਲੀ ਸਾਈਡ ਜਾ ਕੇ। ਆਹ ਦੇਖੋ ਇੱਥੇ ਵੀ ਇੱਥੇ ਲੱਤ ਲਾ ਲੈਂਦੇ ਹਾਂ, ਇਹ ਵੀ ਇਹਦੇ ਨਾਲ ਹੱਥ ਵਾਲੀ ਰੇਸ ਵੀ ਛੱਡ ਕੇ, ਆਹ ਵੀ ਛੱਡ ਕੇ, ਜੇ ਆਪਾਂ ਪੈਰ ਵਾਲੀ ਵੀ ਨੱਪ ਲਈ ਫੁੱਲ, ਹੱਥ ਵਾਲੀ ਵੀ ਕਰ ਲਈ, ਤਾਂ ਵੀ ਵੀ ਉਹਦੇ ਨਾਲ ਗੈਪ ਰਹਿ ਜਾਂਦਾ। ਜਦੋਂ ਆਪਾਂ ਲੱਤ ਲਾ ਦਿੰਦੇ ਉਹਦੇ ਨਾਲ, ਪੈਰ ਲਾ ਦਿੰਦੇ ਜਦੋਂ ਆਪਾਂ ਉਹਦੇ ਨਾਲ, ਫਿਰ ਉਹ ਜ਼ਿਆਦਾ ਭੱਜਦਾ ਗਾ। ਅਤੇ ਤੁਹਾਨੂੰ ਮੈਂ ਦਿਖਾਉਣਾ, ਦੇਖੋ ਆਹ ਚੀਜ਼ ਆ, ਜੇ ਆਪਾਂ ਹੱਥ ਵਾਲੀ ਰੇਸ ਕਰਾਂਗੇ, ਤੁਹਾਨੂੰ ਹੱਥ ਵਾਲੀ ਰੇਸ ਕਰਕੇ ਦਿਖਾਉਣਾ ਇੱਕ ਮਿੰਟ। ਆਹ ਦੇਖੋ ਹੱਥ ਵਾਲੀ ਰੇਸ, ਅਤੇ ਜਦੋਂ ਹੱਥ ਵਾਲੀ ਰੇਸ ਹੋ ਜਾਏਗਾ ਇਸ 'ਤੇ ਪੈਰ ਵਾਲੀ ਦਾ ਆਪਣਾ ਵੀ ਫੁੱਲ ਆ, ਦੇਖੋ ਫੁੱਲ ਕਰਤੀ। ਅਤੇ ਜਦੋਂ ਪੈਰ ਵਾਲੀ, ਜਦੋਂ ਆਪਾਂ ਹੱਥ ਵਾਲੀ ਰੇਸ ਕਰ ਲਈਏ ਤਾਂ ਪੈਰ ਵਾਲੀ ਦਾ ਕੋਈ ਵੀ ਵੀ ਉਹ ਨਹੀਂ ਹੁੰਦਾ, ਸਾਰਾ ਕੁ ਕੰਮ ਮੁੱਕ ਜਾਂਦਾ ਪੈਰ ਵਾਲੀ ਦਾ। ਅਤੇ ਦੇਖੋ ਕਿੰਨਾ ਗੈਪ ਆ, ਅਤੇ ਇੰਨਾ ਗੈਪ ਆ, ਅਤੇ ਮੰਨ ਕੇ ਚਲੋ ਇੰਨਾ ਗੈਪ ਹੈਗਾ ਇਸ ਦੇ। ਜਦੋਂ ਆਪਾਂ ਪੈਰ ਨਾਲ ਕਰਦੇ ਹਾਂ ਰੇਸ, ਪੈਰ ਲਾ ਲੈਂਦੇ ਹਾਂ, ਸਾਰਾ ਨਾਟ ਇਹਦੇ ਨਾਲ ਲੱਗ ਜਾਂਦਾ। ਜੇ ਗਾਇਸ ਤੁਹਾਨੂੰ ਅੱਜ ਦਾ ਬਲੌਗ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਯਾਰ। ਛੋਟੇ ਛੋਟੇ ਭਾਈ ਨੂੰ ਪਿਆਰ ਕਰੋ, ਸਪੋਰਟ ਦਿਓ ਯਾਰ ਛੋਟੇ। ਆਪਾਂ ਕੰਟੀਨਿਊ ਬਲੌਗ ਆਪਣੇ ਡੇਲੀ ਦੇ ਕੰਟੀਨਿਊ ਬਲੌਗ ਆਉਂਦੇ, ਸ਼ਾਰਟ ਵੀਡੀਓ ਆਪਣੀ ਡੇਲੀ ਦੀ ਅਪਲੋਡ ਹੁੰਦੀ ਹੈ ਚੈਨਲ 'ਤੇ ਆਪਣੇ 'ਤੇ, ਅਤੇ ਸਪੋਰਟ ਕਰੋ ਯਾਰ। ਆਪਾਂ ਹੌਲੀ ਹੌਲੀ ਟਰੈਕਟਰ ਦਾ ਮੋਡੀਫਿਕੇਸ਼ਨ ਆਪਾਂ ਹੌਲੀ ਹੌਲੀ ਕਰਾਂਗੇ। ਅਤੇ ਫਿਲਹਾਲ ਆਪਣੇ ਕੋਲ ਹਜੇ ਇੰਨੇ ਪੈਸੇ ਨਹੀਂ ਹੈਗੇ ਵੀ ਆਪਾਂ ਵੀ ਵੀ ਵੱਡੇ ਵੱਡੇ ਟਾਇਰ ਪਾ ਦਈਏ, ਵੱਡੇ ਬੰਦਿਆਂ ਦੀ ਰੀਸ ਕਰੀਏ, ਆਪਣੇ ਕੋਲ ਉਹੋ ਜਿਹਾ ਨਹੀਂ ਹੈਗਾ ਜੀ। ਹਜੇ ਆਪਣੇ ਕੋਲ ਥੋੜ੍ਹੇ ਪੈਸੇ, ਜਿਸ ਜਿਸ ਹਿਸਾਬ ਨਾਲ ਆਪਣਾ ਥੋੜ੍ਹਾ ਜਿਹਾ ਬਜਟ ਆ ਯਾਰ, ਆਪਾਂ ਉਹੋ ਜਿਹੇ ਹਿਸਾਬ ਨਾਲ ਚੱਲਾਂਗੇ ਅਤੇ ਹੌਲੀ ਹੌਲੀ ਵੀਡੀਓ ਪਾਵਾਂਗੇ। ਜਿਵੇਂ ਯਾਰ ਤੁਸੀਂ ਵੱਡੇ ਜਿਵੇਂ ਵੱਡੇ ਟਾਇਰ ਪਾ ਲੈਂਦੇ ਆ ਜਾਂ ਵੱਡਾ ਉਹ ਕਰਦੇ ਸੀ, ਉਹਨਾਂ ਨੂੰ ਸਪੋਰਟ ਕਰਦੇ ਹੋ, ਛੋਟਿਆਂ ਨੂੰ ਸਪੋਰਟ ਨਹੀਂ ਕਰਦੇ। ਤੁਸੀਂ ਸਪੋਰਟ ਕਰੋ ਯਾਰ, ਕੰਟੀਨਿਊ ਬਲੌਗ ਆਉਂਦੇ ਆ ਅਤੇ ਆਪਾਂ ਵੀ ਉਹ ਲੇਵਲ 'ਤੇ ਜਾਵਾਂਗੇ, ਉਹ ਟਾਈਮ ਆਪਣੇ 'ਤੇ ਵੀ ਆਊਗਾ। ਅੱਜ ਆਪਣੇ 'ਤੇ ਟਾਈਮ ਉਹ ਨਹੀਂ ਹੈਗਾ ਅਤੇ ਆਪਣੇ 'ਤੇ ਵੀ ਉਹ ਟਾਈਮ ਕਦੇ ਨਾ ਕਦੇ ਆਊ, ਅੱਜ ਨਹੀਂ ਆਊ, ਕੱਲ੍ਹ ਨਹੀਂ ਆਊ, ਕਦੇ ਤਾਂ ਆਪਣਾ ਟਾਈਮ ਆਊਗਾ। ਅਤੇ ਜੇ ਆਪਣੇ ਬਲੌਗ ਵਧੀਆ ਲੱਗਦਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਅਤੇ ਸਪੋਰਟ ਕਰੋ ਜ਼ਿਆਦਾ ਤੋਂ ਜ਼ਿਆਦਾ ਯਾਰ। ਅਤੇ ਆਪਾਂ ਫਿਲਹਾਲ ਚੱਲਦੇ ਹਾਂ, ਹੁਣ ਆਪਾਂ ਚੱਲਦੇ ਹਾਂ ਅਤੇ ਅੱਜ ਦਾ ਬਲੌਗ ਆਪਾਂ ਇੱਥੇ ਹੀ ਐਂਡ ਕਰਦੇ ਹਾਂ ਅਤੇ ਆਪਾਂ ਮਿਲਾਂਗੇ ਕੱਲ੍ਹ ਦੇ ਬਲੌਗ 'ਚ।